Audio Jungle. Audio Jungle.
ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦਰਸ਼ਕ ਵੀਰੋ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਔਰ ਤੁਹਾਡੀ ਚੜ੍ਹਦੀ ਕਲਾ ਦੀ ਪ੍ਰਮਾਤਮਾ ਪਾਸੋਂ ਕਾਮਨਾ ਕਰਦੇ ਹਾਂ। ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਹੱਕ ਸੱਚ ਦੀ ਆਵਾਜ਼ ਨਿਊਜ਼ ਪੰਜਾਬ ਅਤੇ MAND NEWS ਚੈਨਲ ਦੇ ਨਾਲ। ਅੱਜ ਆਪਾਂ 17 ਸਤੰਬਰ ਦੇ ਮੌਸਮ ਦੀ ਗੱਲਬਾਤ ਕਰਨੀ ਆ। ਆਉਣ ਵਾਲੇ ਅਗਲੇ 1-2 ਦਿਨਾਂ ਦੇ ਮੌਸਮ ਬਾਰੇ ਵੀ ਪੰਛੀ ਝਾਤ ਮਾਰਾਂਗੇ। ਅੱਜ 17 ਸਤੰਬਰ, ਦਿਨ ਬੁੱਧਵਾਰ, 2 ਦਿਨ ਅੱਸੂ ਦਾ ਮਹੀਨਾ ਜਾ ਚੁੱਕਿਆ ਤੇ ਅੱਜ ਤੋਂ ਪੰਜਾਬ ਸਮੇਤ ਉੱਤਰ ਭਾਰਤ ਦੇ ਕਾਫੀ ਇਲਾਕਿਆਂ ਦੇ ਵਿੱਚ ਮੌਸਮ ਜਿਹੜਾ ਬਦਲੂਗਾ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਉੱਤਰ ਭਾਰਤ ਦੇ ਕਾਫੀ ਇਲਾਕਿਆਂ ਦੇ ਵਿੱਚ ਮੌਸਮ ਸਾਫ਼ ਚੱਲ ਰਿਹਾ ਸੀ, ਚੰਗੀ ਧੁੱਪ ਲੱਗ ਰਹੀ ਸੀ ਤੇ ਜਦੋਂ ਕਿ ਮੱਧ ਭਾਰਤ ਤੋਂ ਲੈ ਕੇ ਦੱਖਣੀ ਭਾਰਤ ਦੇ ਇਲਾਕਿਆਂ ਤੱਕ ਤਕਰੀਬਨ ਬਾਰਿਸ਼ਾਂ ਹੋ ਰਹੀਆਂ ਸੀ। ਉੱਤਰ ਭਾਰਤ ਦੇ ਪਹਾੜੀ ਏਰੀਆ ਦੇ ਵਿੱਚ ਪਿਛਲੇ 24 ਘੰਟਿਆਂ ਦੌਰਾਨ ਕੁਝ ਬਾਰਿਸ਼ ਹੋਈ ਆ, ਜਿਹਦੇ ਵਿੱਚ ਹਿਮਾਚਲ ਤੇ ਉੱਤਰਾਖੰਡ, ਇੱਥੇ ਪਿਛਲੇ 24 ਘੰਟਿਆਂ ਦੌਰਾਨ ਭਾਰੀ ਮਾਤਰਾ 'ਚ ਬਾਰਿਸ਼ ਹੋਈ। ਬੱਦਲ ਫਟਣ ਦੀਆਂ ਘਟਨਾਵਾਂ ਵੀ ਹੋਈਆਂ, ਜਿਹਦੇ ਕਾਰਨ ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਵੀ ਥੋੜਾ ਵਧਿਆ। ਬਾਰਿਸ਼ ਕਾਫੀ ਮਾਤਰਾ 'ਚ ਹੋਈ ਆ, ਪਰ ਅੱਜ ਤੋਂ ਉੱਥੇ ਵੀ ਜਿਹੜੀ ਪਹਾੜੀ ਇਲਾਕਿਆਂ ਦੇ ਵਿੱਚ ਬਾਰਿਸ਼ ਘਟਣ ਦੇ ਆਸਾਰ ਨੇ, ਮੌਸਮ ਉੱਥੇ ਵੀ ਵਧੀਆ ਹੋਣ ਦੇ ਆਸਾਰ ਬਣਦੇ ਜਾ ਰਹੇ ਨੇ। ਤੇ ਜੇ ਆਪਾਂ ਗੱਲ ਕਰੀਏ ਉੱਤਰ ਭਾਰਤ ਦੇ ਇਲਾਕਿਆਂ 'ਚ, ਅੱਜ ਤੋਂ ਤਕਰੀਬਨ ਸਾਰੇ ਉੱਤਰ ਭਾਰਤ ਦੇ ਇਲਾਕੇ, ਚਾਹੇ ਉਹ ਪੰਜਾਬ ਆ, ਹਰਿਆਣਾ, ਹਿਮਾਚਲ ਆ, ਉੱਤਰਾਖੰਡ ਆ, ਦਿੱਲੀ, ਰਾਜਸਥਾਨ ਦਾ ਕੁਝ ਹਿੱਸਾ, ਤੇ ਇੱਥੇ ਬੱਦਲਵਾਈ ਅੱਜ ਤੋਂ ਜਿਹੜੀ ਆ ਛਾਈ ਰਹੂਗੀ। ਕੁਝ ਇਲਾਕਿਆਂ ਦੇ ਵਿੱਚ ਸੰਘਣੀ ਬੱਦਲਵਾਈ ਰਹੂਗੀ ਤੇ ਕੁਝ ਇਲਾਕਿਆਂ ਦੇ ਵਿੱਚ ਟੁੱਟਵੀਂ ਬੱਦਲਵਾਈ ਬਣੀ ਰਹੂਗੀ। ਤੇ ਜੇ ਅੱਜ ਆਪਾਂ ਬਾਰਿਸ਼ ਦੀ ਗੱਲ ਕਰੀਏ, ਪੰਜਾਬ ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਅੱਜ ਕੋਈ ਜ਼ਿਆਦਾ ਬਾਰਿਸ਼ ਦੀ ਸੰਭਾਵਨਾ ਨਹੀਂ, ਕਿਉਂਕਿ ਜਿੱਥੇ ਬੱਦਲਾਂ ਦਾ ਝੁੰਡ ਸੰਘਣਾ ਹੋਊਗਾ, ਉੱਥੇ ਬੂੰਦਾਬਾਂਦੀ ਹੋ ਸਕਦੀ ਆ। ਪੰਜਾਬ ਦੇ ਜਿਹੜੇ ਹਲਕਿਆਂ ਦੇ ਵਿੱਚ ਬਾਰਿਸ਼ ਦੀ ਸੰਭਾਵਨਾ ਬਣੂਗੀ, ਉਹ ਹਲਕੇ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਲੈ ਕੇ ਤਰਨਤਾਰਨ, ਆਪਣਾ ਜਿਹੜਾ ਪਠਾਨਕੋਟ, ਗੁਰਦਾਸਪੁਰ ਦਾ ਏਰੀਆ, ਹੁਸ਼ਿਆਰਪੁਰ ਤੇ ਨਾਲ ਇਧਰ ਚੰਡੀਗੜ੍ਹ ਨੂੰ ਆ ਜਾਓ, ਰੂਪਨਗਰ ਤੇ ਲੁਧਿਆਣੇ ਦੇ ਕੁਝ ਹਿੱਸੇ। ਇਹਨਾਂ ਹਿੱਸਿਆਂ ਦੇ ਵਿੱਚ ਸੰਘਣੇ ਬੱਦਲ ਤੇ ਕੁਝ ਬੂੰਦਾਬਾਂਦੀ ਦੀ ਸੰਭਾਵਨਾ ਹੋ ਸਕਦੀ ਆ।
ਤੇ ਸੰਗਰੂਰ ਤੋਂ ਲੈ ਕੇ ਜੇ ਆਪਾਂ ਗੱਲ ਕਰੀਏ ਇਧਰ ਮਲੇਰਕੋਟਲਾ, ਮੋਗਾ, ਅਬੋਹਰ, ਫਾਜ਼ਿਲਕਾ, ਇਹ ਜਿਹੜੇ ਬਠਿੰਡਾ ਹੋ ਗਿਆ, ਇਹਨਾਂ ਏਰੀਆ ਦੇ ਵਿੱਚ ਬੱਦਲ ਵੀ ਘੱਟ ਰਹਿਣਗੇ ਤੇ ਬਾਰਿਸ਼ ਦੀ ਸੰਭਾਵਨਾ ਵੀ ਜਿਹੜੀ ਘੱਟ ਹੀ ਰਹੂਗੀ। ਸੋ ਉੱਤਰ ਭਾਰਤ ਦੇ ਵਿੱਚ ਜਿਹੜਾ ਇਹ ਮੌਸਮ ਦਾ ਮਿਜਾਜ ਆ, ਇਹ 3 ਦਿਨ ਇਸੇ ਤਰ੍ਹਾਂ ਰਹੂਗਾ 19 ਤਰੀਕ ਤੱਕ। ਜਾਣੀ ਕਿ ਇਹ ਸਮਝ ਲਓ ਵੀ ਇਹ ਮੌਨਸੂਨ ਦਾ ਆਖਰੀ ਸਪੈਲ ਆ ਬਾਰਿਸ਼ ਦਾ। ਇਹ ਵਾਪਸੀ ਸਮੇਂ ਮੌਨਸੂਨ ਜਾਂਦੀ ਹੋਈ ਇਹ ਜਿਹੜੀ ਬਾਰਿਸ਼ ਆ 19 ਤਰੀਕ ਨੂੰ ਥੋੜਾ ਜਿਹਾ ਵੱਧ ਪੰਜਾਬ ਦਾ ਵੀ ਉਹਦੇ 'ਚ ਤਕਰੀਬਨ 70% ਤੋਂ ਲੈ ਕੇ 80% ਤੱਕ ਹਿੱਸਾ ਹੋ ਸਕਦਾ ਵੀ ਪੂਰੇ ਪੰਜਾਬ ਤੇ ਹੀ ਹਵਾਵਾਂ ਦਾ ਖੇਲ ਆ, ਬੱਦਲਵਾਈ ਬਣ ਸਕਦੀ ਆ। ਉਹਦੇ ਨਾਲ ਨਾਲ ਹਰਿਆਣਾ, ਦਿੱਲੀ, ਹਿਮਾਚਲ ਤੇ ਰਾਜਸਥਾਨ ਦਾ ਉਹ ਹਿੱਸਾ ਜਿਹੜਾ ਆਪਣੇ ਪੰਜਾਬ ਨਾਲ ਲੱਗਦਾ ਤੇ ਹਰਿਆਣੇ ਨਾਲ ਲੱਗਦਾ, ਇਹਨਾਂ ਹਿੱਸਿਆਂ ਦੇ ਵਿੱਚ ਜਿਹੜੇ ਆਉਣ ਵਾਲੇ ਤਿੰਨਾਂ ਦਿਨਾਂ ਦੌਰਾਨ ਬਾਰਿਸ਼ 19 ਤਰੀਕ ਨੂੰ ਜਾਣੀ ਕਿ ਬਾਰਿਸ਼ ਦੀ ਭੁਰਕ ਸੰਭਾਵਨਾ ਜ਼ਿਆਦੇ ਆ। ਬਾਕੀ 2 ਦਿਨ ਜਿਹੜੇ ਆ ਇਹ ਬੱਦਲ ਹੀ ਛਾਏ ਰਹਿਣਗੇ, ਕਿਤੇ ਬੂੰਦਾਬਾਂਦੀ ਥੋੜੀ ਬਹੁਤੀ ਹੋ ਸਕਦੀ ਆ। ਸੋ ਦੋਸਤੋ, ਇਸ ਕਰਕੇ ਜੇ ਕਿਸੇ ਨੇ ਸਪਰੇਅ ਵਗੈਰਾ ਕਰਨੀ ਆ ਤਾਂ ਉਹਨਾਂ ਨੂੰ ਇਹ ਥੋੜੇ ਦਿਨ ਦੇਖ ਲੈਣੇ ਚਾਹੀਦੇ ਆ। ਤੇ 19 ਤਰੀਕ ਤੋਂ ਬਾਅਦ ਜਿਹੜਾ ਪੱਛਮੀ ਹਵਾਵਾਂ ਦਾ ਦੌਰ ਸ਼ੁਰੂ ਹੋ ਜਾਊਗਾ ਤੇ ਜੋ ਲੰਮੇ ਸਮੇਂ ਤੱਕ ਫਿਰ ਚੱਲੂਗਾ, ਜਿਹਦੇ ਨਾਲ ਤੁਹਾਨੂੰ ਪਤਾ ਵੀ ਜਦੋਂ ਪੱਛੋਂ ਦੀ ਹਵਾ ਮੁੜਦੀ ਆ ਤੇ ਫਸਲਾਂ ਦੀ ਪਕਾਈ ਸ਼ੁਰੂ ਹੁੰਦੀ ਆ, ਤੇ ਪੱਛੋਂ ਦੀ ਹਵਾ ਫਸਲਾਂ ਦੀ ਪਕਾਈ ਵਾਸਤੇ ਜਾਂ ਫਲਦਾਰ ਬੂਟਿਆਂ ਵਾਸਤੇ ਬਹੁਤ ਚੰਗੀ ਮੰਨੀ ਜਾਂਦੀ ਆ। ਆਮ ਤੌਰ ਤੇ ਵੀ ਪੱਛੋਂ ਦੇ ਵਿੱਚ ਫਲ ਵੀ ਚੰਗਾ ਲੱਗਦਾ ਤੇ ਜਿਹੜਾ ਫਸਲਾਂ ਦੀ ਪਕਾਈ ਸੋਹਣੀ ਹੁੰਦੀ ਆ। ਸੋ ਇਸ ਕਰਕੇ 19 ਤਰੀਕ ਤੋਂ ਪੱਛਮੀ ਹਵਾਵਾਂ ਚੱਲਣੀਆਂ ਸ਼ੁਰੂ ਹੋ ਜਾਣਗੀਆਂ ਤੇ ਜਿਹੜਾ ਆ 3 ਦਿਨ ਮੌਸਮ ਬਦਲਿਆ ਰਹਿਣਾ, ਇਹ 19 ਤਰੀਕ ਦੁਪਹਿਰ ਬਾਅਦ ਇਹ ਮੌਸਮ ਸਾਫ਼ ਹੋਣਾ ਸ਼ੁਰੂ ਹੋ ਜਾਊਗਾ ਦੋਸਤੋ। ਤੇ ਜੋ ਫਿਰ ਜਿਹੜਾ ਪੱਛਮੀ ਗੜਬੜੀ ਦੇ ਆਉਣ ਤੱਕ ਫਿਰ ਮੌਸਮ ਸਾਫ਼ ਹੀ ਰਹਿਣੇ ਨੇ। ਉਹ ਫਿਰ ਤਾਂ ਬਾਰਿਸ਼ਾਂ ਹੁਣ ਜਿਹੜੀਆਂ ਨੇ ਉਹ ਵੈਸਟਰਨ ਡਿਸਟਰਬੈਂਸ ਦੇ ਆਉਣ ਤੇ ਹੀ ਪੰਜਾਬ ਨੂੰ ਬਾਰਿਸ਼ਾਂ ਜਿਹੜੀਆਂ ਨੇ ਉਹ ਨਸੀਬ ਹੋਣਗੀਆਂ। ਸੋ ਆਖਰੀ ਸਪੈਲ ਮੌਨਸੂਨ ਦਾ ਆ 3 ਦਿਨਾਂ ਦੌਰਾਨ ਲੱਗ ਸਕਦਾ। ਸੋ ਇਹ ਕੁਦਰਤ ਦੀ ਹੱਥ, ਇਹ ਸਾਰੀ ਖੇਡ ਕੁਦਰਤ ਦੇ ਹੱਥ ਆ। ਉਹ ਪ੍ਰਮਾਤਮਾ ਜਿੱਥੇ ਚਾਹੇ ਉੱਥੇ ਸਭ ਕੁਝ ਕਰ ਸਕਦਾ। ਇਹ ਅਨੁਮਾਨ ਹੁੰਦੇ ਨੇ, ਏਜੰਸੀਆਂ ਦੇ ਰਡਾਰ ਨੇ, ਉਹ ਟਰੈਕ ਕਰਦੇ ਨੇ ਹਵਾਵਾਂ ਦਾ ਰੁੱਖ, ਬੱਦਲਾਂ ਦਾ ਬਣਨਾ, ਉਹਦੇ ਅਨੁਸਾਰ ਜਿਹੜੀ ਆ ਇਹ ਜਾਣਕਾਰੀ ਜਨਤਾ ਤੱਕ ਪਹੁੰਚਾਈ ਜਾਂਦੀ ਆ। ਪਰ ਰੱਬ ਦੇ ਅੱਗੇ ਸਾਰੀਆਂ ਟੈਕਨੋਲੋਜੀਆਂ ਫੇਲ ਹੋ ਜਾਂਦੀਆਂ ਨੇ। ਉਹ ਕਾਦਰ ਦੀ ਕੁਦਰਤ ਬੇਅੰਤ ਆ, ਉਹ ਜੋ ਚਾਹੇ ਕਰ ਸਕਦੀ ਆ। ਸੋ ਦੋਸਤੋ, ਇਹ ਸੀ ਅੱਜ ਦੀ ਜਾਣਕਾਰੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਪਸੰਦ ਆਊਗੀ ਤੇ ਜੇ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਦੇਖੋ, ਨਾ ਤਾਂ ਲਾਈਕ ਕਰਨ ਤੇ ਕੋਈ ਖਰਚਾ ਆਉਂਦਾ ਤੇ ਤੁਸੀਂ ਚੈਨਲਾਂ ਨੂੰ ਵੀ ਸਬਸਕ੍ਰਾਈਬ ਕਰੋ, ਇਹਦੇ ਤੇ ਵੀ ਤੁਹਾਡਾ ਕੋਈ ਖਰਚਾ ਨਹੀਂ। ਇਹਦੇ ਨਾਲ ਸਾਡਾ ਜਿਹੜਾ ਹੌਸਲਾ ਵੱਧਦਾ ਤੇ ਸਾਡਾ ਹੌਸਲਾ ਵਧੂਗਾ, ਅਸੀਂ ਹੋਰ ਚੰਗੀਆਂ ਜਾਣਕਾਰੀਆਂ ਤੁਹਾਡੇ ਤੱਕ ਪਹੁੰਚਾਵਾਂਗੇ। ਸਾਡੀ ਕੋਸ਼ਿਸ਼ ਆ ਵੀ ਅਸੀਂ ਇੱਕ ਇੰਟਰਵਿਊ ਦਾ ਜਿਹੜਾ ਹੈਗਾ ਸਿਲਸਿਲਾ ਸ਼ੁਰੂ ਕਰਨ ਜਾ ਰਹੇ ਹਾਂ। ਇਹ ਇੰਟਰਵਿਊਜ਼ ਅਸੀਂ ਸਾਡੇ ਸਤਿਕਾਰਯੋਗ ਗ੍ਰੰਥੀ ਸਾਹਿਬਾਨਾਂ ਦੇ ਨਾਲ ਕਰਾਂਗੇ। ਸਾਡੇ ਗੁਰੂ ਘਰਾਂ ਦੇ ਵਜ਼ੀਰ ਜਿਹੜੇ ਗ੍ਰੰਥੀ, ਜਿੱਥੇ ਜਿੱਥੇ ਵੀ ਗੁਰੂ ਘਰਾਂ 'ਚ ਸੇਵਾ ਨਿਭਾ ਰਹੇ ਗ੍ਰੰਥੀ ਸਿੰਘਾਂ ਦੇ ਨਾਲ ਅਸੀਂ ਲੜੀਵਾਰ ਹਫ਼ਤੇ ਦੇ ਵਿੱਚ ਇੱਕ ਦਿਨ ਇੰਟਰਵਿਊ ਕਰਿਆ ਕਰਾਂਗੇ। ਉਹਨਾਂ ਦੀਆਂ ਕੀ ਸਮੱਸਿਆਵਾਂ ਨੇ, ਕੀ ਦੁੱਖ ਤਕਲੀਫਾਂ ਨੇ, ਕਿਵੇਂ ਉਹ ਸੇਵਾ ਨਿਭਾ ਰਹੇ ਨੇ ਤੇ ਕਿਵੇਂ ਜਨਤਾ ਦਾ ਉਹਨਾਂ ਨੂੰ ਪਿਆਰ ਮਿਲ ਰਿਹਾ, ਇਹ ਵਿਸ਼ਿਆਂ ਤੇ ਗੱਲਬਾਤ ਅਸੀਂ ਸਿਲਸਿਲਾ ਸ਼ੁਰੂ ਕਰਨ ਜਲਦੀ ਜਾ ਰਹੇ ਹਾਂ। ਸੋ ਇਸ ਕਰਕੇ ਵੱਧ ਤੋਂ ਵੱਧ ਸਾਡੇ ਨਾਲ ਜੁੜੋ ਤਾਂ ਕਿ ਚੰਗੀਆਂ ਚੰਗੀਆਂ ਜਾਣਕਾਰੀਆਂ ਅਸੀਂ ਤੁਹਾਡੇ ਤੱਕ ਪਹੁੰਚਾ ਸਕੀਏ। ਸਾਰਿਆਂ ਦਾ ਧੰਨਵਾਦ।